GYAN JYOTI channel ਵਿੱਚ ਆਪ ਜੀ ਦਾ ਹਾਰਦਿਕ ਸਵਾਗਤ ਹੈ।
ਸਰੂਪ ਗੁਰੂ ਕੀ ਖਾਸ ਸਾਜ ਕੇ ਨਵਾਜੀ ਗੁਰੂ ਪਿਆਰੀ ਸਾਧ ਸੰਗਤ ਜੀ, ਸਰਬੱਤ ਸੰਗਤ ਨੂੰ ਨਿਮਰਤਾ ਸਹਿਤ ਬੇਨਤੀ ਹੈ, ਗੁਰੂ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ ਨੇ ਵੱਡੇ ਵਡੇਰਿਆਂ ਨੇ ਬਹੁਤ ਘਾਲਣਾ ਘਾਲੀਆਂ, ਬਹੁਤ ਕੁਰਬਾਨੀਆਂ ਕੀਤੀਆਂ, ਜਿਵੇਂ ਕਿ ਬਾਬਾ ਵੀਰ ਸਿੰਘ, ਬਾਬਾ ਧੀਰ ਸਿੰਘ ਜੀ ਸਿੱਖ ਕੌਮ ਦਾ ਇੱਕ ਗੌਰਵ ਆ। ਜਦੋਂ ਡੱਲੇ ਚੌਧਰੀ ਵਰਗੇ ਤੇ ਉਹਦੇ ਵੱਡੇ ਵੱਡੇ ਜਵਾਨ ਅਨਿਆਈ ਮੌਤ ਮਰਨ ਤੋਂ ਘਬਰਾ ਗਏ, ਡਰ ਗਏ। ਆਪਾਂ ਨੇ ਤੀਹ ਮਾਰਚ ਦਿਨ ਸ਼ਨੀਵਾਰ ਨੂੰ ਹਨੂੰਮਾਨਗੜ੍ਹ ਦੀ ਧਰਤੀ ਤੇ ਸੰਗਰੀਆ ਬਾਈਪਾਸ ਦੇ ਉੱਤੇ ਜੋੜਕੀਆਂ ਫਾਟਕ ਦੇ ਨਾਲ ਗੁਰਦੁਆਰਾ ਸ਼ਹੀਦ ਬਾਬਾ ਜੀਵਨ ਸਿੰਘ ਸਾਹਿਬ ਜੀ ਦੇ ਮਹਾਰਾਜ ਦੇ ਸਥਾਨ ਤੇ ਬਹਾਦਰ ਬਾਬਾ ਵੀਰ ਸਿੰਘ, ਬਾਬਾ ਬਾਬਾ ਧੀਰ ਸਿੰਘ ਹੁਣਾਂ ਦਾ ਤਿੰਨ ਸੌ ਉੱਨੀ ਸਾਲਾਂ ਬਾਅਦ ਨਿਸ਼ਾਨਾ ਪਰਖ ਦਿਵਸ ਮਨਾਇਆ ਜਾ ਰਿਹਾ ਹੈ। ਸਾਰੀਆਂ ਸੰਗਤਾਂ ਦੇ ਚਰਨਾਂ 'ਚ ਨਿਮਰਤਾ ਸਹਿਤ ਬੇਨਤੀ ਹੈ ਕਿ ਤਨ ਮਨ ਧਨ ਨਾਲ ਸੇਵਾ ਕਰਕੇ ਉਹਨਾਂ ਸ਼ਹੀਦਾਂ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਤੇ ਇਹ ਬੜਾ ਭਾਰੀ ਇਕੱਠ ਹੈ ਕੌਮ ਦਾ, ਸਿੱਖ ਕੌਮ ਨੂੰ ਇਕੱਠਿਆਂ ਕਰਨ ਵਾਸਤੇ ਇਹ ਉਦਮ ਉਪਰਾਲੇ ਕੀਤੇ ਜਾ ਰਹੇ ਨੇ। ਤੀਹ ਮਾਰਚ ਦਿਨ ਸ਼ਨੀਵਾਰ ਨੂੰ ਵੱਧ ਤੋਂ ਵੱਧ ਸੰਗਤਾਂ ਲੈ ਕੇ ਹਨੂੰਮਾਨਗੜ੍ਹ ਪਹੁੰਚ ਕੇ ਤੇ ਉਹਨਾਂ ਸ਼ਹੀਦਾਂ ਦੇ ਇਸ ਇਤਿਹਾਸਕ ਸਮਾਗਮ ਦਾ ਹਿੱਸਾ ਬਣੋ। ਵੱਧ ਤੋਂ ਵੱਧ ਸੰਗਤਾਂ ਹਾਜ਼ਰੀਆਂ ਭਰ ਕੇ ਬਾਬਾ ਵੀਰ ਸਿੰਘ ਹੁਣਾਂ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਇਹ ਇਤਿਹਾਸਕ ਦਿਹਾੜਾ ਹੈ। ਤਿੰਨ ਸੌ ਸਤਾਰਾਂ ਸੌ ਪੰਜ ਚਾਰ ਤੋਂ ਬਾਅਦ, ਸਤਾਰਾਂ ਸੌ ਪੰਜ ਤੋਂ ਬਾਅਦ, ਸੌਰੀ, ਸਤਾਰਾਂ ਸੌ ਪੰਜ ਤੋਂ ਬਾਅਦ ਇਹ ਦੋ ਹਜ਼ਾਰ ਚੌਵੀ ਦੇ ਵਿੱਚ ਪਹਿਲੀ ਵਾਰੀ ਇਹ ਪਵਿੱਤਰ ਦਿਹਾੜਾ ਮਨਾਇਆ ਜਾ ਰਿਹਾ, ਨਿਸ਼ਾਨਾ ਪਰਖ ਦਿਵਸ, ਤੇ ਇਹ ਇਤਿਹਾਸਕ ਦਿਹਾੜਾ ਹੈ। ਸਾਰੀਆਂ ਸੰਗਤਾਂ ਦੇ ਚਰਨਾਂ 'ਚ ਨਿਮਰਤਾ ਸਹਿਤ ਬੇਨਤੀ ਆ, ਇਸ ਪਵਿੱਤਰ ਦਿਹਾੜੇ ਦਾ ਹਿੱਸਾ ਬਣੋ, ਇਤਿਹਾਸ ਦਾ ਹਿੱਸਾ ਬਣੋ ਤੇ ਆਪਣੇ ਆਉਣ ਵਾਲੇ ਪੁੱਤ ਪੋਤਰਿਆਂ ਨੂੰ ਦੱਸਿਆ ਕਰੋ ਕਿ ਬਈ ਜਦੋਂ ਬਾਬਾ ਵੀਰ ਸਿੰਘ, ਬਾਬਾ ਧੀਰ ਸਿੰਘ ਜੀ ਦਾ ਨਿਸ਼ਾਨਾ ਪਰਖ ਦਿਵਸ ਸਿੱਖ ਕੌਮ ਨੇ ਪਹਿਲੀ ਵਾਰੀ ਮਨਾਇਆ ਸੀ, ਅਸੀਂ ਉਹਦੇ ਵਿੱਚ ਹਾਜ਼ਰ ਹੋਏ ਸਾਂ, ਹਾਜ਼ਰੀਆਂ ਭਰੀਆਂ ਸੀ, ਅਸੀਂ ਉਹਦੇ ਚ ਲੰਗਰਾਂ ਦੀ ਸੇਵਾ ਕੀਤੀ, ਮਾਇਆ ਦੀ ਸੇਵਾ ਕੀਤੀ। ਆਪਣੇ ਬੱਚਿਆਂ ਨੂੰ ਦੱਸਿਆ ਕਰੋਗੇ। ਇਸ ਲਈ ਬੇਨਤੀ ਹੈ, ਵੱਧ ਤੋਂ ਵੱਧ ਕੌਮ ਇਕੱਠੀ ਹੋ ਕੇ ਆਪਣੇ ਬਾਬਿਆਂ ਦੇ ਦਿਨ ਮਨਾਓ। ਵਾਹਿਗੁਰੂ ਜੀ ਕਾ ਖਾਲਸਾ।
ਇਸ ਤਰ੍ਹਾਂ ਦੀ ਹੋਰ ਜਾਣਕਾਰੀ ਲਈ GYAN JYOTI channel ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰੋ।